ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ K R T News Network ਤੇ ਮੈਂ ਹਾਂ ਜਤਿੰਦਰ ਸੋਢੀ। ਇਸ ਟਾਈਮ ਜ਼ਿਲ੍ਹਾ ਗੁਰਦਾਸਪੁਰ ਦੇ ਅ, ਭੈਣੀ ਮੀਆਂ ਖਾਂ ਦੇ ਮੇਨ ਚੌਂਕ ਦੇ ਵਿੱਚ ਖੜੇ ਹਾਂ, ਜਿੱਥੇ ਕਿ ਮਾੜੇ ਅਨਸਰਾਂ ਨੂੰ ਨੱਥ ਪਾਉਣ ਦੇ ਲਈ ਪੁਲਿਸ ਦੇ ਵੱਲੋਂ ਵਿਸ਼ੇਸ਼ ਜਿਹੜੀ ਅੱਜ ਇੱਥੇ ਅ, ਸਰਚ ਮੁਹਿੰਮ ਜਿਹੜੀ ਚਲਾਈ ਜਾ ਰਹੀ ਹੈ। ਵਾਹਨਾਂ ਦੀ ਸਖਤੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਆ। ਮਾੜੇ ਅਨਸਰਾਂ ਦੇ ਉੱਤੇ ਜਿਹੜੀ ਪੂਰੀ ਤਰ੍ਹਾਂ ਨਜ਼ਰ ਜਿਹੜੀ ਰੱਖੀ ਜਾ ਰਹੀ ਹੈ, ਬੜੀ ਬਰੀਕੀ ਦੇ ਨਾਲ ਜਾਂਚ ਹੋ ਰਹੀ ਆ, ਪੁੱਛਗਿੱਛ ਜਿਹੜੀ ਕੀਤੀ ਜਾ ਰਹੀ। ਐਸਐਚਓ ਭੈਣੀ ਮੀਆਂ ਖਾਂ ਸਰਬਜੀਤ ਸਿੰਘ ਚਾਹਲ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅ, ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ K R T news ਦੇ।
Thank you ਜੀ, ਤੁਹਾਡਾ ਵੀ ਸਵਾਗਤ ਹੈ ਜੀ। ਤੁਸੀਂ ਨਾਕੇ ਤੇ ਆ ਕੇ ਸਾਡੇ ਕੋਲ, ਸਾਡੇ ਮਾਨਯੋਗ ਡੀਐਸਪੀ ਸਾਹਿਬ ਸਾਡੇ ਆਏ ਅੱਜ ਸਾਡੇ ਨਾਲ, ਉਹਨਾਂ ਨੇ ਨਾਕਾਬੰਦੀ ਕੀਤੀ ਹੈ। ਤੁਸੀਂ ਸਾਡਾ ਹੌਸਲਾ ਵੀ ਵਧਾਇਆ ਔਰ ਸਾਡੇ ਏਰੀਏ ਦੇ ਵਿੱਚ ਜਿਹੜਾ ਸ- ਸਾਡਾ ਭੈਣੀ ਮੀਆਂ ਖਾਂ ਦਾ ਏਰੀਆ ਦਰਿਆ ਬਿਆਸ ਦੇ ਨਾਲ ਲੱਗਦਾ ਆ। ਇੱਥੇ ਅੱਗੇ ਮੰਡ ਏਰੀਆ ਆ, ਤੁਹਾਨੂੰ ਆਪ ਨੂੰ ਪਤਾ ਲੁਕਣ ਦਾ ਬਹੁਤ ਵੱਡਾ ਇੱਧਰ ਜੇ ਕੋਈ ਵਾਰਦਾਤ ਕਰਕੇ ਆਮ ਜਿਹੜੇ ਮਤਲਬ ਜਿਹੜੇ ਕ੍ਰਿਮੀਨਲ ਪਰਸਨ ਆ, ਉਹ ਇੱਧਰ ਸ਼ਰਨ ਲੈਂਦੇ ਆ, ਜਿਹਦਾ ਕਰਕੇ ਅਸੀਂ ਜੇ ਕੋਈ ਵਾਰਦਾਤਾਂ ਤੇ ਕੰਟਰੋਲ ਕਰਨ ਵਾਸਤੇ ਜਿਹੜਾ ਕੋਈ ਕ੍ਰਿਮੀਨਲ ਆ, ਉਹਨਾਂ ਨੂੰ ਆਪਾਂ ਨੱਥ ਪਾਉਣ ਲਈ ਅੱਜ ਸਾਡੇ ਨਾਲ ਮਾਨਯੋਗ ਡੀਐਸਪੀ ਸਾਹਿਬ, ਸਾਡੀ ਪੂਰੀ ਟੀਮ ਔਰ ਇਹਨਾਂ ਦੀ ਵੀ ਪੂਰੀ ਟੀਮ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਜੀ ਆਈਪੀਐਸ ਐਸ, ਉਹਨਾਂ ਦੇ ਨਿਰਦੇਸ਼ਾਂ ਦੇ ਤਹਿਤ ਜਿਹੜਾ ਅੱਜ ਸਖਤ ਨਾਕਾਬੰਦੀ ਕੀਤੀ ਗਈ ਆ। ਸਵੇਰ ਤੋਂ ਜੋ ਵੀ ਵਾਹਨ ਆ, ਬਰੀਕੀ ਦੇ ਨਾਲ ਉਹਨਾਂ ਨੂੰ ਚੈੱਕ ਕੀਤਾ, ਇੰਪਾਊਂਡ ਵੀ ਕੀਤੇ ਆ, ਕੁਝ ਚਲਾਨ ਵਗੈਰਾ ਵੀ ਜਿਹੜੇ ਉਹ ਆਪਾਂ ਕੱਟੇ ਆ। ਔਰ ਜਿੰਨੀ ਕੁ ਸਾਡੇ ਕੋਲ ਮਸਰੂਫੀਅਤ ਹੋ ਸਕਦੀ ਹੈ, ਵੱਧ ਤੋਂ ਵੱਧ ਇਹੋ ਹੁੰਦਾ ਕਿ ਜਿਹੜਾ ਆਪਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖੀਏ ਔਰ ਆਮ ਨਾਗਰਿਕ ਜਿਹੜਾ ਉਹਨੂੰ ਸਹੂਲਤਾਂ ਦੇ ਸਕੀਏ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਜਾਂ ਹੁੱਲੜਬਾਜ਼ੀ ਕਰਦੇ ਨਜ਼ਰ ਆਉਂਦੇ ਆ?
ਹੁੱਲੜਬਾਜ਼ੀ ਤੇ ਉਹ ਸੁਚੇਤ ਹੋਣ ਵਾਸਤੇ ਆਪਾਂ ਉਹਨਾਂ ਨੂੰ ਕਵਾਂਗੇ ਕਿ ਬਿਲਕੁਲ ਹੁੱਲੜਬਾਜ਼ੀ ਨਹੀਂ ਚੱਲਣ ਦਿੱਤੀ ਜਾਊਗੀ। ਜਿਹੜਾ ਕੋਈ ਗਲਤ ਪਾਸੇ ਤੁਰੂਗਾ, ਫਿਰ ਉਹਨੂੰ ਸਾਡੇ ਕੋਲ ਸਾਰੇ ਕੰਮ ਕਰਨੇ ਸਾਨੂੰ ਆਉਂਦੇ ਆ। ਜੇ ਇੱਕੋ ਸਾਡਾ ਤੇ ਇਹੋ ਮਾਨਯੋਗ ਡੀਐਸਪੀ ਸਾਹਿਬ ਵੱਲੋਂ ਵੀ ਸਾਨੂੰ ਇਹੋ ਇੰਸਟਰਕਸ਼ਨ ਦਿੱਤੀ ਗਈ ਹੈ ਕਿ ਜਿਹੜੇ ਬੱਚੇ ਆ, ਉਹਨਾਂ ਨੂੰ ਸਿੱਧੇ ਪਾਸੇ ਲਾਇਆ ਜਾਵੇ। ਜਿਹੜਾ ਕੋਈ ਨਸ਼ਾ ਕਰਦਾ ਆ, ਉਹਨੂੰ ਆਪਾਂ ਸੈਂਟਰ 'ਚ ਵੀ ਜਮ੍ਹਾਂ ਕਰਵਾਵਾਂਗੇ ਔਰ ਜਿਹੜਾ ਕੋਈ ਵੇਚਣ ਵਾਲਾ ਵਾ ਜਾਂ ਪੈਡਲਰ ਆ, ਉਹਦੇ ਤੇ ਰਜਿਸਟ੍ਰੇਸ਼ਨ ਹੋਊਗੀ ਔਰ ਸਖਤੀ ਦੇ ਨਾਲ ਨਸ਼ੇ ਨੂੰ ਰੋਕਿਆ ਜਾਊਗਾ। ਔਰ ਨੌਜਵਾਨਾਂ ਨੂੰ ਮੇਰੀ ਇਹੋ ਹਦਾਇਤ ਆ ਕਿ ਨਸ਼ੇ ਤੋਂ ਜਿਹੜੇ ਪ੍ਰਭਾਵਿਤ ਹੋਏ ਆ, ਪਿੱਛੇ ਹਟਣ ਔਰ ਨਸ਼ਾ ਛੱਡਣ। ਚੰਗੇ ਸਮਾਜ ਦੀ ਸਿਰਜਣਾ ਕਰਨ ਵਾਸਤੇ ਜਿਹੜਾ ਸਾਨੂੰ ਅੱਗੇ ਆਉਣਾ ਚਾਹੀਦਾ ਆ। ਔਰ ਮੈਂ ਦੇਖਿਆ ਇਸ ਇਲਾਕੇ ਦੇ ਵਿੱਚ ਕਾਫੀ ਟੂਰਨਾਮੈਂਟ ਵੀ ਹੋਏ ਆ ਔਰ ਵਧੀਆ ਜਿਹੜਾ ਵਧੀਆ ਢੰਗ ਦੇ ਨਾਲ ਹੁਣ ਲੋਕਾਂ ਦਾ ਜਿਹੜਾ ਜਨ ਜੀਵਨ ਉਹ ਚੱਲ ਰਿਹਾ ਆ ਔਰ ਕੋਈ ਇਹੋ ਜਿਹੀ ਘਟਨਾ, ਕੋਈ ਇਹੋ ਜਿਹੀ ਕੋਈ ਗੱਲਬਾਤ, ਕੋਈ ਵਾਰਦਾਤ ਕੋਈ ਇਹੋ ਜਿਹੀ ਦੇਖਣ ਨੂੰ ਨਹੀਂ ਮਿਲਦੀ।
ਸਰਚ ਬੜੀ ਬਰੀਕੀ ਦੇ ਨਾਲ ਕਰ ਰਹੇ ਹੋ, ਕਿਸ ਫੋਕਸ ਕਿਸ ਚੀਜ਼ ਦੇ ਉੱਤੇ, ਕਿਸ ਚੀਜ਼ ਤੇ ਜ਼ਿਆਦਾ ਨਜ਼ਰ ਜਿਹੜੀ ਰੱਖੀ ਜਾ ਰਹੀ?
ਅੱਜ ਸਾਡੇ ਮਾਨਯੋਗ ਡੀਐਸਪੀ ਸਾਹਿਬ ਇੱਥੇ ਆਏ ਨੇ, ਉਹਨਾਂ ਨੇ ਆਣ ਕੇ ਸਾਡੇ ਨਾਲ ਸਖਤ ਨਾਕਾਬੰਦੀ ਕੀਤੀ ਔਰ ਟਾਈਮ ਟੂ ਟਾਈਮ ਜਿੰਨੇ ਵੀ ਸਾਡੇ ਗਜ਼ਟਡ ਅਫਸਰ ਆਉਂਦੇ ਨੇ, ਉਹਨਾਂ ਦੇ ਨਾਲ ਜਿਹੜਾ ਫਿਰ ਅਸੀਂ ਉਹ ਜਦੋਂ ਗਜ਼ਟਡ ਅਫਸਰ ਸਾਡੇ ਨਾਲ ਨਾਕਾ ਲਾਉਂਦੇ ਨੇ, ਫਿਰ ਸਾਨੂੰ ਜਿਹੜਾ ਮੇਨ ਸਾਡਾ ਟਾਰਗੇਟ ਹੁੰਦਾ ਹੈ ਕਿ ਅਸੀਂ ਕੁਝ ਨਾ ਕੁਝ ਪ੍ਰਾਪਤੀ ਕਰੀਏ।
ਬਹੁਤ ਬਹੁਤ ਧੰਨਵਾਦ। D S P women and crime madam Palwinderjit Kaur ਇੱਥੇ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਮੈਡਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ K R T news Network.
Thank you ਜੀ, thank you.
ਦੇਖਿਆ ਗਿਆ ਅ, ਜਿਹੜੀ ਪੂਰੀ ਬਰੀਕੀ ਦੇ ਨਾਲ ਜਾਂਚ ਕਰ ਰਹੇ ਹੋ, ਕਿਹਨਾਂ ਕਿਸ ਚੀਜ਼ ਦੇ ਉੱਤੇ ਨਜ਼ਰ ਜਿਹੜੀ ਰੱਖੀ ਜਾ ਰਹੀ ਹੈ?
ਦੇਖੋ ਜੀ, ਅੱਜ ਕੱਲ੍ਹ ਜਿਵੇਂ ਗਰਨੇਡ ਵਗੈਰਾ ਦਾ ਹੋ ਰਿਹਾ ਹੈ, ਤੁਸੀਂ ਪੜ੍ਹ ਹੀ ਰਹੇ ਹੋ ਅਖਬਾਰਾਂ ਵਿੱਚ, ਨਿਊਜ਼ ਵਿੱਚ, ਉਹ ਸਾਰੇ ਫਿਰ ਟੂ ਵੀਲਰਸ 'ਤੇ ਮੈਕਸੀਮਮ ਲੋਕ ਜਾਂਦੇ, ਇਸ ਲਈ ਅਸੀਂ ਟੂ ਵੀਲਰਸ, ਫੋਰ ਵੀਲਰਸ ਦੀ ਚੈਕਿੰਗ ਕਰ ਰਹੇ ਹਾਂ।
ਤਾਂ ਕਿਸ ਚੀਜ਼ ਦੇ ਉੱਤੇ ਜ਼ਿਆਦਾ ਫੋਕਸ ਹੈ ਜਿਹੜਾ ਪੁਲਿਸ ਦਾ?
ਸਾਰੇ ਵਾਹਨਾਂ ਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਜਾ ਰਿਹਾ ਹੈ, ਟੂ ਵੀਲਰਸ, ਫੋਰ ਵੀਲਰਸ ਜਿਵੇਂ, ਹਾਂਜੀ।
ਕੀ ਕਹਿਣਾ ਚਾਹੋਗੇ ਅ, ਜ਼ਿਲ੍ਹਾ ਗੁਰਦਾਸਪੁਰ ਦੇ ਲੋਕਾਂ ਨੂੰ, ਕੀ ਸੁਨੇਹਾ ਤੁਹਾਡਾ?
ਦੇਖੋ ਜੀ, ਜਿਹੜਾ ਕ੍ਰਾਈਮ ਹੁੰਦਾ ਉਹਨੂੰ ਸਾਡੀ ਪੁਲਿਸ ਬਹੁਤ ਮਿਹਨਤ ਨਾਲ ਡਿਟੈਕਟ ਕਰ ਰਹੀ ਹੈ, ਜਿਵੇਂ ਅੱਜ ਵੀ ਹੋ ਰਹੇ ਨੇ।
ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵਾਹਨਾਂ ਦੀ ਬਹੁਤ ਹੀ ਬਰੀਕੀ ਦੇ ਨਾਲ ਜਾਂਚ ਜਿਹੜੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਆ। ਤਾਂ ਪੂਰੀ ਤਰ੍ਹਾਂ ਜਿਹੜਾ ਚੈੱਕ ਕੀਤਾ ਜਾ ਰਿਹਾ ਜਿਹੜੇ ਵੀ ਵਾਹਨ ਅੱਜ ਇੱਥੋਂ ਅ, ਗੁਜ਼ਰ ਰਹੇ ਆ। ਤਾਂ ਅ, ਪੁਲਿਸ ਜਿਹੜੀ ਪੂਰੀ ਤਰ੍ਹਾਂ ਅੱਜ ਸੁਚੇਤ ਦਿਖਾਈ ਦੇ ਰਹੀ ਹੈ। ਦੇਖਿਆ ਜਾ ਰਿਹਾ ਜਿੱਥੇ ਬੀਤੇ ਦਿਨਾਂ ਤੋਂ ਘਟਨਾਵਾਂ ਵੱਧਦੀਆਂ ਜਾ ਰਹੀਆਂ ਨੇ, ਉੱਥੇ ਹੀ ਪੁਲਿਸ ਸਤਰਕ ਜਿਹੜੀ ਦਿਖਾਈ ਦੇ ਰਹੀ ਆ। ਪੁਲਿਸ ਦੇ ਵੱਲੋਂ ਪੂਰੀ ਛਾਣਬੀਣ ਜਿਹੜੀ ਕੀਤੀ ਜਾ ਰਹੀ ਆ, ਪੂਰੀ ਤਰ੍ਹਾਂ ਜਿਹੜਾ ਗੱਡੀਆਂ ਨੂੰ ਜਿਹੜਾ ਅ, ਕੀ ਖੰਗਾਲਿਆ ਜਾ ਰਿਹਾ, ਉੱਥੇ ਹੀ ਵਾਹਨਾਂ ਦੀ ਪੂਰੀ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ। ਉੱਥੇ ਹੀ ਜਿਹੜੀਆਂ ਲੋਕ ਕਾਲੀਆਂ ਜਾਲੀਆਂ ਲਗਾ ਕੇ ਘੁੰਮਦੇ ਨੇ, ਉਹ ਗੱਡੀ ਨੂੰ ਪੂਰੀ ਤਰ੍ਹਾਂ ਕਵਰ ਕਰ ਜਾਂ ਕਾਲੀਆਂ ਫਿਲਮਾਂ ਜਿਹੀਆਂ ਲਗਾਈਆਂ ਹੁੰਦੀਆਂ, ਤਾਂ ਉਹ ਵੀ ਅੱਜ ਪੁਲਿਸ ਦੇ ਵੱਲੋਂ ਜਿਹੜੀਆਂ ਉਤਾਰੀਆਂ ਜਾ ਰਹੀਆਂ। ਤਾਂ ਸਖਤੀ ਦੇ ਨਾਲ ਜਿਹੜਾ ਅ, ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਹੈ, ਜਿਹੜੇ ਲੋਕ ਅ, ਕਿਸ ਜਗ੍ਹਾ ਤੋਂ ਆ ਰਹੇ ਆ ਜਾਂ ਕਿੱਥੇ ਜਾ ਰਹੇ ਆ। ਤਾਂ ਤੁਹਾਨੂੰ ਫੇਰ ਇੱਕ ਵਾਰੀ ਦੱਸ ਦਈਏ ਕਿ ਡੀਐਸਪੀ ਜਿਹੜੇ ਵੂਮਨ ਐਂਡ ਕ੍ਰਾਈਮ ਜਿਹੜੇ ਇੱਥੇ ਪਹੁੰਚੇ ਸਨ, ਉਹਨਾਂ ਦੇ ਵੱਲੋਂ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਨਾਕਾਬੰਦੀ ਜਿਹੜੀ ਕੀਤੀ ਗਈ ਸੀ। ਤਾਂ ਵਾਹਨਾਂ ਨੂੰ ਪੂਰੀ ਬਰੀਕੀ ਦੇ ਨਾਲ ਜਾਂਚ ਜਿਹੜੀ ਹੋ ਰਹੀ ਆ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਐਸਐਚਓ ਸਰਬਜੀਤ ਸਿੰਘ ਚਾਹਲ ਵੀ ਮੌਜੂਦ ਆ, ਉਹਨਾਂ ਦੀ ਅਗਵਾਈ ਦੇ ਵਿੱਚ ਪੂਰੀ ਤਰ੍ਹਾਂ ਵਾਹਨਾਂ ਨੂੰ ਜਿਹੜਾ ਚੈੱਕ ਆ ਜਿਹੜਾ ਕੀਤਾ ਜਾ ਰਿਹਾ। ਤਾਂ ਤੁਸੀਂ ਦੇਖਿਆ ਕਿ ਜਿੱਥੇ ਕਿ ਅ, ਪੂਰੀ ਤਰ੍ਹਾਂ ਜਿਹੜੀ ਇੱਥੇ ਅ, ਵਾਹਨਾਂ ਦੀ ਅ, ਜਿਹੜੀ ਚੈਕਿੰਗ ਜਿਹੜੀ ਅ, ਜਾਰੀ ਆ ਲਗਾਤਾਰ ਹੀ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਭੈਣੀ ਮੀਆਂ ਖਾਂ ਚੌਂਕ ਤੋਂ ਜਿਹੜੀਆਂ ਸਾਂਝੀਆਂ ਤੁਹਾਡੇ ਨਾਲ ਕੀਤੀਆਂ ਜਾ ਰਹੀਆਂ ਸਨ। ਹੁਣ ਤੱਕ ਦੇ ਇੰਨਾ ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਅ, ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, K R T News Network, Bhaini Mian Khan, Gurdaspur.